ਦੋ ਭਾਈ ਹੁੰਦੇ ਨੇ ਦੋਸਤੋ, ਇੱਕ ਦਾ ਕੰਮ ਬਹੁਤ ਵਧੀਆ ਹੁੰਦਾ ਹੈ, ਇੱਕ ਵਿਚਾਰਾ ਦਿਹਾੜੀ ਕਰਕੇ ਆਪਦਾ ਟਾਈਮ ਪਾਸ ਕਰਦਾ। ਰੱਖੜੀਆਂ ਦਾ ਤਿਉਹਾਰ ਆ ਗਿਆ ਤੇ ਉਹ ਜਿਹੜਾ ਦਿਹਾੜੀ ਕਰਦਾ ਹੁੰਦਾ ਹੈ, ਉਹਦੀਆਂ ਦਿਹਾੜੀਆਂ ਨਹੀਂ ਲੱਗੀਆਂ ਤੇ ਉਹਦੇ ਲਵੇ ਪੈਸੇ ਨਹੀਂ ਬਣੇ। ਉਹ ਸੋਚਣ ਲੱਗ ਗਿਆ ਵੀ ਕੱਲ੍ਹ ਨੂੰ ਕੁੜੀਆਂ ਨੇ ਵੀ ਆਉਣਾ ਤੇ ਆਪਣੇ ਲਵੇ ਤਾਂ ਪੈਸੇ ਨਹੀਂ ਹੈਗੇ, ਵੀ ਹੁਣ ਕੀ ਕਰੀਏ। ਤਾਂ ਉਹ ਆਪਦੇ ਭਾਈ ਦੇ ਗਵਾਂਢੀ ਲਵੇ ਗਿਆ ਤੇ ਉਹਨੂੰ ਕਹਿੰਦਾ ਵੀ ਐਂ ਕਰਕੇ ਮੈਨੂੰ ਕੁਝ 2000 ਰੁਪਏ ਦੀ ਲੋੜ ਹੈ, ਜੇ ਤੁਸੀਂ ਮੈਨੂੰ 2000 ਰੁਪਏ ਦੇ ਦਿਓ। ਤਾਂ ਉਹ ਗਵਾਂਢੀ ਕਹਿਣ ਲੱਗਿਆ, ਉਹ ਤੈਨੂੰ ਪਤਾ ਹੈ ਭਾਈ ਵੀ ਰੱਖੜੀ ਦਾ ਤਿਉਹਾਰ ਹੈ, ਸਾਡੇ ਵੀ ਕੁੜੀਆਂ ਆਉਣਗੀਆਂ, ਸਾਨੂੰ ਵੀ ਪੈਸੇ ਦੀ ਲੋੜ ਹੈ, ਸਾਡੇ ਲਵੇ ਕਿੱਥੇ ਨੇ ਪੈਸੇ, ਵੀ ਹੁਣ ਤੈਨੂੰ ਮੈਂ ਪੈਸੇ ਨਹੀਂ ਦੇ ਸਕਦਾ। ਉਹ ਮਿੰਨਤਦਾਰੀ ਕਰਨ ਲੱਗ ਗਿਆ ਤੇ ਕਹਿਣ ਲੱਗਿਆ, ਕਿਵੇਂ ਨਾ ਕਿਵੇਂ ਕਰੋ, ਮੇਰਾ ਕੰਮ ਸਾਰੋ, ਵੀ ਮੇਰੀਆਂ ਭੈਣਾਂ ਨੇ ਆਉਣਾ ਹੈ। ਤਾਂ ਉਹ ਕਹਿੰਦਾ, ਭਾਈ ਜੇ ਤੂੰ ਬਾਹਲੀ ਕਰਦਾ ਹੈ ਤਾਂ ਕੋਈ ਚੀਜ਼ ਰੱਖ ਜਾ ਤੇ 2000 ਰੁਪਈਆ ਲੈ ਜਾ, ਤੇ 2000 ਰੁਪਈਆ ਦੇ ਜੀਂ ਤੇ ਆਪਦੀ ਚੀਜ਼ ਲੈ ਜੀਂ। ਤਾਂ ਉਹ ਇੰਨੀ ਗੱਲ ਸੁਣ ਕੇ ਘਰ ਨੂੰ ਵਾਪਸ ਆ ਜਾਂਦਾ ਹੈ। ਜਿਹੜਾ ਉਹਦਾ ਭਾਈ ਹੁੰਦਾ ਉਹ ਸੁਣੀ ਜਾਂਦਾ ਹੁੰਦਾ, ਅੱਜ ਮੇਰਾ ਭਾਈ ਅੱਜ ਪੂਰਾ ਮਜਬੂਰ ਹੈ ਵੀ ਇਹਦੀਆਂ ਦਿਹਾੜੀਆਂ ਨਹੀਂ ਲੱਗੀਆਂ, ਕੱਲ੍ਹ ਨੂੰ ਭੈਣਾਂ ਨੇ ਵੀ ਆਉਣਾ, ਵੀ ਇਹਦੇ ਲਵੇ ਪੈਸੇ ਨਹੀਂ ਹੈਗੇ। ਤਾਂ ਉਹ ਘਰੇ ਆ ਕੇ ਬਹਿ ਜਾਂਦਾ। ਦੂਜੇ ਦਿਨ ਰੱਖੜੀ ਆਉਂਦੀ ਹੈ, ਉਹਦਾ ਭਾਈ ਕਹਿੰਦਾ, ਤੂੰ ਐਂ ਕਰ, ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਮੇਰੀ ਭਤੀਜੀ ਨੂੰ ਲਿਆ ਵੀ ਉਹ 'ਤੇ ਰੱਖੜੀ ਬਣਾਈਏ ਆਪਾਂ। ਤਾਂ ਉਹਦੇ ਘਰ ਵਾਲੀ ਉਹਦੇ ਘਰੇ ਗਈ ਤੇ ਕਹਿਣ ਲੱਗੀ ਵੀ ਐਂ ਕਰਕੇ ਤੇਰੇ ਭਾਈ ਨੇ ਤੇਰੀ ਕੁੜੀ ਨੂੰ ਬੁਲਾਇਆ ਵੀ ਰੱਖੜੀ ਦਾ ਤਿਉਹਾਰ ਹੈ, ਵੀ ਉਹਦੇ ਰੱਖੜੀ ਬਣਾਉਣੀ ਹੈ। ਉਹ ਕਹਿੰਦਾ ਵੀ ਮੈਂ ਨਹੀਂ ਭੇਜਦਾ। ਉਹ ਕਹਿੰਦੀ, ਪਿਆਰ ਨਾਲ ਆਖਿਆ ਭਾਈ ਨੇ ਤੇਰੇ ਨੇ ਵੀ ਤੂੰ ਕੁੜੀ ਲਾਜ਼ਮੀ ਭੇਜ ਦੇ ਤੇ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤਾਂ ਉਹ ਕਹੇ ਕਹਾਏ ਉਹ ਕੁੜੀ ਨੂੰ ਧੱਕੇ ਨਾਲ ਆਪਦੇ ਘਰੇ ਲੈ ਕੇ ਆਉਂਦੀ ਹੈ। ਤਾਂ ਉਹਦਾ ਜਿਹੜਾ ਭਾਈ ਹੁੰਦਾ ਉਹ ਗੁੱਟ 'ਤੇ ਰੱਖੜੀ ਬਣਾਉਂਦਾ ਹੈ ਤੇ ਉਹਨੂੰ ਲਿਫਾਫੇ ਦੇ ਵਿੱਚ 2100 ਰੁਪਈਆ ਪਾ ਕੇ ਉਹ ਕੁੜੀ ਨੂੰ ਦੇ ਦਿੰਦਾ। ਤਾਂ ਉਹ ਕੁੜੀ ਜਦੋਂ ਘਰੇ ਆ ਜਾਂਦੀ ਹੈ ਤੇ ਉਹ ਕਹਿਣ ਲੱਗਿਆ ਵੀ ਤੈਨੂੰ ਚਾਚੇ ਨੇ ਕੀ ਦਿੱਤਾ? ਉਹ ਕਹਿੰਦੀ, ਡੈਡੀ ਆਹ ਲਿਫਾਫਾ ਦਿੱਤਾ, ਇਹਦੇ ਵਿੱਚ ਦੇਖ ਲਓ ਕਿੰਨੇ ਨੇ। ਤਾਂ ਉਹ ਜਦੋਂ ਦੇਖਦਾ ਉਹਦੇ ਵਿੱਚ 2100 ਰੁਪਈਆ ਹੁੰਦਾ। ਉਹ ਦੇਖ ਕੇ ਹੈਰਾਨ ਰਹਿ ਜਾਂਦਾ, ਕਹਿੰਦਾ ਵੀ ਭਾਈ ਭਾਈ ਹੁੰਦੇ ਨੇ, ਬਗਾਨੇ ਬਗਾਨੇ ਹੁੰਦੇ ਨੇ। ਅੱਜ ਮੇਰੇ ਭਾਈ ਨੇ ਮੇਰਾ ਕਿਵੇਂ ਨਾ ਕਿਵੇਂ ਕਰਕੇ ਕੰਮ ਸਾਰਿਆ। ਮੈਂ ਉਹਦੇ ਨਾਲ ਊਈਂ ਊਈਂ ਗੁੱਸੇ ਹੋਈ ਜਾਂਦਾ ਸੀ, ਪਰ ਉਹ ਮੇਰੀ ਅੰਦਰ ਖਾਤੇ ਕਿਵੇਂ ਹੈਲਪ ਕਰਕੇ ਗਿਆ। ਵੀ ਭਾਈ ਤਾਂ ਹੀ ਕਹਿੰਦੇ ਨੇ ਭਾਈਆਂ ਦੀਆਂ ਬਾਹਾਂ ਹੁੰਦੀਆਂ ਨੇ। ਤੇ ਫਿਰ ਉਹਦੀਆਂ ਭੈਣਾਂ ਆਉਂਦੀਆਂ ਨੇ ਤੇ ਉਹ ਆਪਦੀ ਭੈਣਾਂ ਨੂੰ ਸ਼ਗਨ ਦਿੰਦਾ। ਇਸ ਤਰ੍ਹਾਂ ਫਿਰ ਉਹਨੇ ਆਪਦੇ ਭਾਈ ਦੀ ਲਾਜ ਰੱਖੀ ਤੇ ਫਿਰ ਦੋਨੇ ਭਾਈ ਆਪਸ ਵਿੱਚ ਵਰਤਣ ਲੱਗੇ, ਮਿਲਾਪ ਹੋ ਗਿਆ। ਇਸ ਕਰਕੇ ਦੋਸਤੋ, ਜਦੋਂ ਕੋਈ ਇਹੋ ਜਿਹਾ ਤਿਉਹਾਰ ਹੋਵੇ, ਭਾਈਆਂ ਨੂੰ ਵੀ ਇਕੱਠੇ ਹੋਣਾ ਚਾਹੀਦਾ ਤੇ ਭੈਣਾਂ ਨੂੰ ਵੀ ਇਕੱਠੇ ਹੋਣਾ ਚਾਹੀਦਾ। ਸਾਰਿਆਂ ਨੂੰ ਇਹ ਰਲ ਮਿਲ ਕੇ ਹੀ ਤਿਉਹਾਰ ਮਨਾਉਣਾ ਚਾਹੀਦਾ। ਤਿਉਹਾਰਾਂ ਦਾ ਫੇਰ ਹੀ ਫਾਇਦਾ ਹੈ ਜੇ ਆਪਣਾ ਸਾਰਿਆਂ ਦਾ ਪਿਆਰ ਹੋਊਗਾ, ਨਹੀਂ ਫਿਰ ਕੀ ਫਾਇਦਾ ਤਿਉਹਾਰ ਮਨਾਉਣ ਦਾ। ਇਹ ਪਿਆਰ ਦੇ ਤਿਉਹਾਰ ਹੁੰਦੇ ਨੇ ਤੇ ਆਪਾਂ ਸਾਰੇ ਰਲ ਮਿਲ ਕੇ ਹੀ ਤਿਉਹਾਰ ਮਨਾਈਏ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ।